ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਪਿਆਰੇ ਸੂਟਾਂ ਦੀ ਕਲੈਕਸ਼ਨ। ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਇਹ ਜਿਹੜਾ ਫੈਬਰਿਕ ਹੋਏਗਾ, party wear suit ਹੋਏਗਾ, ਹੈਵੀ ਸੂਟ ਹੋਏਗਾ, ਹੈਵੀ ਵਰਕ ਹੋਏਗਾ, Georgette ਦਾ ਫੈਬਰਿਕ ਹੋਏਗਾ। ਇਸ ਦੇ ਉੱਪਰ hand embroidery ਰਹੇਗੀ। ਇਹ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਇਸ ਦੇ ਨਾਲ ਤੁਸੀਂ ਪਲੇਨ ਬਾਟਮ ਵੀ ਲਗਵਾ ਸਕਦੇ ਹੋ। ਇਹ ਸ਼ਰਟ ਹੋਏਗੀ ਕਰੇਪ ਦੀ, ਇਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਐਮਬੋਰਡਰੀ ਰਹੇਗੀ। ਜਿਹੜੀ ਬਾਟਮ ਹੋਏਗੀ, ਪਲੇਨ ਕਰੇਪ ਦੀ ਬਾਟਮ ਹੋਏਗੀ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਇਹਨਾਂ ਵਿੱਚ ਵੀ ਕਲਰ ਤੁਹਾਨੂੰ ਬਹੁਤ ਹੀ ਪਿਆਰੇ ਮਿਲ ਜਾਣਗੇ। ਜਿਹੜੇ ਅਗਲੇ ਸੂਟ ਹੋਣਗੇ, ਇਹ ਤੁਹਾਨੂੰ ਫੈਬਰਿਕ ਮਿਲੇਗਾ ਚਿਨੌਨ ਸ਼ਿਫੋਨ ਦਾ ਫੈਬਰਿਕ ਹੋਏਗਾ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਵਿਦ ਇਸ ਦੇ ਉੱਪਰ ਐਮਬੋਰਡਰੀ ਰਹੇਗੀ। ਦੋ ਕਲਰ ਹੋਣਗੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੋ। ਇਹ ਜਿਹੜਾ ਫੈਬਰਿਕ ਹੋਏਗਾ, ਪਿਓਰ ਸ਼ਿਮਰ ਦਾ ਹੋਏਗਾ। ਸ਼ਰਟ ਦੇ ਉੱਪਰ hand embroidery ਰਹੇਗੀ, ਬਹੁਤ ਹੀ ਸੋਹਣਾ ਹੈਵੀ ਕੰਮ ਹੋਏਗਾ। ਜਿਹੜੀ ਬਾਟਮ ਹੋਏਗੀ, ਪਲੇਨ ਸ਼ਿਮਰ ਟਿਸ਼ੂ ਦੀ ਬਾਟਮ ਹੋਏਗੀ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਇਹਨਾਂ ਵਿੱਚ ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਤੁਸੀਂ ਮੇਰੇ WhatsApp number ਤੇ ਸੈਂਡ ਕਰਕੇ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਹੋਏਗਾ ਜੀ ਪਿਓਰ ਕਾਟਨ ਦਾ ਸੂਟ ਹੋਏਗਾ, ਫੁੱਲ ਐਮਬੋਰਡਰੀ ਰਹੇਗੀ ਸ਼ਰਟ ਤੇ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ। ਜਿਹੜੀ ਬਾਟਮ ਹੋਏਗੀ, ਉਸ ਦੇ ਉੱਪਰ ਬੂਟੀ ਵਰਕ ਹੋਏਗਾ, ਉਸ ਦਾ ਪਰ ਮੀਟਰ ਅਲੱਗ ਰਹੇਗਾ। ਅਗਲੇ ਜਿਹੜੇ ਸੂਟ ਹੋਣਗੇ, ਪਿਓਰ ਕੈਮਰਿਕ ਕਾਟਨ ਦਾ ਸੂਟ ਹੋਏਗਾ, ਡਿਜ਼ਾਈਨਰ ਪੀਸ ਹੋਏਗਾ, ਬਹੁਤ ਹੀ ਸੋਹਣੇ ਇਸ ਦੇ ਉੱਪਰ ਵਰਕ ਹੋਏਗਾ, ਪਲੇਨ ਬਾਟਮ ਹੋਏਗੀ। ਜਿਹੜਾ ਦੁਪੱਟਾ ਹੋਏਗਾ, ਉਹ ਵੀ ਡਿਜ਼ਾਈਨਰ ਹੋਏਗਾ। ਘੱਟ ਪ੍ਰਾਈਸ ਵਿੱਚ ਹੋਣਗੇ, ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਇਹ ਹੋਏਗੀ ਜੀ ਸ਼ਰਟ ਕਾਟਨ ਦੀ, ਬਹੁਤ ਹੀ ਸੋਹਣੀ, ਇਸ ਦੇ ਉੱਪਰ ਐਮਬੋਰਡਰੀ ਰਹੇਗੀ, ਬਾਟਮ ਹੋਏਗੀ ਪਲੇਨ। ਸ਼ਰਟ ਐਂਡ ਬਾਟਮ the combo ਮਿਲੇਗਾ। ਜਿਹੜੀ ਸ਼ਰਟ ਹੋਏਗੀ, ਉਸ ਦੇ ਉੱਪਰ ਵਰਕ ਹੋਏਗਾ। ਕਲਰ ਬਹੁਤ ਹੀ ਪਿਆਰੇ ਹੋਣਗੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬੁੱਕ ਕਰਾ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।